ਉਹ ਕਹਿੰਦੀ ਇਹ ਤਾਂ ਬਗਾਨੇ ਬੰਦਿਆਂ ਨਾਲ ਗੱਲਾਂ ਮਾਰਦੀ ਹੈ, ਤਾਂ ਬਗਾਨੇ ਬੰਦਿਆਂ ਨਾਲ ਜਾਂਦੀ ਹੈ, ਫਲਾਨਾ ਕਰਦੀ ਉਹ ਕਰਦੀ।
ਐਵੇਂ ਇਹੀ ਮਾਰਦੀ ਹੋਣੀ ਹੈ ਗੱਲ, ਅਸ ਤਾਂ ਕੋਈ ਨਾ ਮਾਰਦੇ, ਤੀਜੇ ਕਿ ਦਿਨ ਉਹ ਗੱਲ ਬਣਾ ਕੇ ਬਹਿ ਜਾਂਦੀ ਹੈ। ਨਹੀਂ ਤੂੰ ਚੰਗੀ ਹੈ, ਤੂੰ ਇੰਨੇ ਦੇ ਵਿੱਚ ਤੂੰ ਐ ਕਹਿ ਕਹਿ ਕੇ ਗਈ।
ਨਹੀਂ ਤੀਜੇ
ਚੰਗੀ ਮਾੜੀ ਦਾ ਤਾਂ ਹੁਣ ਹੀ ਪਤਾ ਲੱਗ ਗਿਆ। ਮੇਰੇ ਨਾਲ ਨਾ ਕੋਈ ਆ ਗਿਆ ਤੇ ਤੇਰੇ ਨਾਲ ਤਾਂ ਦੋ ਬੈਠੇ ਬਰੋਬਰ ਆਏ ਮੇਰੇ ਸਾਹਮਣੇ।
ਹਾਂ, ਐਂ ਆਉਣਗੇ ਮੇਰੇ ਨਾਲ, ਕੀ ਪਤਾ ਤੂੰ ਵੀ ਆਪਦੀ ਜਵਾਨੀ ਪਹਿਰੇ ਚ ਕੀ ਨਹੀਂ ਕੀਤਾ ਹੋਣਾ।
ਮੇਰੀ ਜਵਾਨੀ ਪਹਿਰੇ ਨੂੰ ਤੂੰ ਕੀ ਪਰਖੇਗੀ?
ਹੂੰ।
ਪਹਿਲਾਂ ਤਾਂ ਤੂੰ ਆਪ ਦਾ ਅੱਗਾ ਤਾਂ ਸੰਭਾਲਿਆ ਨੀ ਜਾਂਦਾਗਾ।
ਇਹ ਤਾਂ ਤੇਰੀ ਲਿਹਾਜ਼ ਮੈਂ ਤਾਂ ਕੀ ਨਹੀਂ, ਮੈਂ ਰਬਟ ਲਿਖਾਈ ਕਰਕੇ ਤੇ ਨਹੀਂ ਮੈਂ ਇਹਦੇ ਜੁੰਡੇ ਲੈਣੇ ਸੀ ਫੜ ਹੁਣ, ਤੇ ਮੈਨੂੰ ਇੱਥੇ ਹੀ ਕਕਾਉਣਾ ਸੀਗਾ।
ਉਹ ਵੇਖ ਲਓ ਜੀ ਸਰ, ਕਿਵੇਂ ਬੋਲੀ ਜਾਂਦੀ ਹੈ ਮਾਤਾ ਜੀ।
ਮੇਰਾ ਪੁੱਤ ਸੀਗੇ ਗਊਆਂ ਵਰਗਾ ਜਿਹੜਾ ਇਹਨੇ ਵ- ਵੈਲਪੂ ਨੇ ਪਾਤਾ, ਵੈਲੀ ਬਣਾ ਕੇ ਧਰ।
ਹਾਂ ਹਾਂ ਹਾਂ,
ਤੁਹਾਨੂੰ ਦੱਸਿਆ ਜੀ ਇਹਨਾਂ ਨੇ ਸਾਰਾ, ਮਾਤਾ ਜਿਹੜੀ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦੀ ਹੈ।
ਘਰੇ ਨਾਲੇ ਤਾਂ ਉਹ ਖਰਾਬ ਕਰਦਾ ਪਿਆ, ਗੋਲ ਲਾਉਂਦਾ, ਤੇ ਉਤੋਂ ਜ਼ਿਆਦਾ ਮੇਰੀਆਂ ਗੱਲਾਂ ਇਹ ਬਣਾਉਂਦੀ ਰਹਿੰਦੀ ਹੈ।
ਯਾਰ ਤੈਨੂੰ ਵੱਡਾ ਗੇਟ ਨਹੀਂ ਦੱਸਿਆ ਉਹਦੇ?
ਉਹ ਜਨਾਬ ਪਤਾ ਨਹੀਂ ਲੱਗਿਆ ਜੀ ਉਹਦੇ ਬਾਅਦ ਘਾਟ ਕੀ।
ਯਾਰ ਬਾਤ ਘਾਟ ਆ, ਬਾਤ ਘਾਟ ਤਾਂ ਸਾਂਭ ਲਾ ਪਹਿਲਾਂ, ਤੇਰੀ ਦੂਜੀ ਬਾਤ ਘਾਟ ਤੂੰ ਫਰਮਾਇਸ਼ਾਂ ਲਈ ਫਿਰਦਾ ਠੇਕੇਦਾਰਾਂ ਦੀਆਂ ਵੀ ਸ਼ਰਾਬ ਸਸਤੀ।
ਜਨਾਬ ਇਹਨਾਂ ਤੋਂ ਮੈਂ ਇੰਨਾ ਦੁਖੀ ਆਇਆ ਬੈਠਾ ਨਾ, ਗੱਲਾਂ ਹੀ ਛੱਡ ਦੋ ਇਹ ਦੋਨਾਂ ਦੀਆਂ ਲੜਾਈਆਂ ਤੋਂ। ਚਾਰ ਸਾਲ ਹੋ ਗਏ ਮੇਰੇ ਇਹੀ ਕੰਜਰ ਕਲੇਸ਼ ਚੱਲਦਾ, ਐਂ ਕੰਜਰ ਕਲੇਸ਼। ਇਸੇ ਅੱਕ ਦਾ ਮੈਂ ਪੀਣਾ।
ਘਰੇ ਆ ਗਿਆ ਤੇ ਕਹਿੰਦਾ ਮੈਂ ਤੇਰੇ ਮੁੰਡੇ ਨੂੰ ਮੈਂ ਰਿਸ਼ਤਾ ਕਰਾਵਾਂ।
ਹਾਂ
ਮੈਂ ਕਿਹਾ ਭਾਈ ਮੇਰਾ ਮੁੰਡਾ ਵੇਖ ਲੈ ਅੱਜ ਇਹੋ ਜਿਹਾ ਆਹ ਕੰਮ ਕਰਦਾ ਤੇ ਉਹੋ ਜੀ ਸਾਨੂੰ ਅੱਗੇ ਭਾਲ ਕੇ ਦੇਈਂ, ਕੋਈ ਇਹ ਨਾ ਹੋਵੇ ਸਾਨੂੰ ਬਾਰਾਂ ਤਾਲੀ ਭਾਲ ਦੇਵੇ।
ਹਾਂ ਹਾਂ।
ਅਸੀਂ ਤਾਂ ਇੰਨੀ ਜੋਗਰੇ ਹੈ ਨਹੀਂ ਸੀਗੇ।
ਮੈਂ ਤਾਂ ਚਾਰ ਸਾਲ ਵਸ ਗਈ, ਕੋਈ ਵਸਦੀ ਵੀ ਨਹੀਂ।
ਨੀ ਭੈਣੇ, ਮੈਨੂੰ ਪੈਂਤੀ ਸਾਲ ਹੋ ਗਏ ਆਈ ਨੂੰ, ਸਾਡੇ ਤਾਂ ਥਾਣੇ ਦੇ ਸਾਰੇ ਕਿਤੇ
ਮੈਂ ਤਾਂ ਵਸ ਹੀ ਗਈ ਆ ਤੁਹਾਡੇ। ਹਾਂ, ਨਹੀਂ ਕੋਈ
ਨਹੀਂ
ਮਾਂ ਪਿਓ ਨੇ ਕਿਤੇ ਵੇਖ।
ਵਸ ਵਸਣਾ ਵੀ ਨਹੀਂ ਸੀ ਕਿਸੇ ਨੇ।
ਨਾ ਨਾ, ਇੱਕ ਮਿੰਟ, ਇੱਕ ਮਿੰਟ ਭੈਣ ਜੀ, ਇੱਕ ਮਿੰਟ।
ਹਾਂ, ਜਿਹੜਾ ਸੇ ਤੇਰੇ ਸਾਹ ਤੇਰੇ ਪੁੱਤ ਦਾ ਨਾ, ਤੇ ਮੈਂ ਤਾਂ ਇੱਕ ਮਿੰਟ ਨਹੀਂ ਸੀ ਰਹਿਣਾ, ਮੈਂ ਫੇਰ ਵੀ ਕੱਟੀ ਜਾਨੀ
ਚਾਰ ਸਾਲ ਵਸ ਗਏ ਬੀਬਾ,
ਆਹ ਦੇਖੋ
ਦਿਨ।
ਇਧਰ ਮੇਰੇ ਮੇਰੇ ਵੱਲ ਨੂੰ ਦੇਖਿਆ।
ਜਨਾਬ, ਐ ਲੜਾਈ ਰਹਿੰਦੀ ਹੈ ਜਨਾਬ, ਐਂ ਰਹਿੰਦੀ ਹੈ, ਐਂ ਰਹਿੰਦੀ ਹੈ ਲੜਾਈ ਘਰੇ।
ਤੂੰ ਚੁੱਪ ਕਰ ਜਾ, ਤੂੰ ਨਾ ਬੋਲਿਆ ਕਰ।